ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ। ਵੀ ਚੱਲਦਾ ਜੀ ਕੰਮ ਅੱਜ ਵਧੀਆ, ਮੌਸਮ ਤਾਂ ਉਕਣੇ ਆ ਅੱਗੇ ਵਾਲਾ ਹੀ ਹੈ, ਦੱਖਣ ਅੱਜ ਵੀ ਬਹੁਤ ਹੈ। ਵੀ ਦੱਖਣ ਨੇ ਪਤਾ ਨਹੀਂ ਕਿਆ ਦੇਖਿਆ ਵਾ, ਚਾਰ ਦਿਨ ਹੋ ਗਏ ਗਰਮੀ ਤੁਸੀਂ ਕਹਿ ਦੋ ਵੀ ਜਿੰਨੀ ਕਹਿ ਦੋ ਉਨੀ ਓ ਗਰਮੀ ਹੈ, ਬੱਸ ਕਰਾਈ ਵੀ ਹੈ। ਤੀਹੇ ਪਹਿਰ ਤਾਂ ਮਰਨੇ ਵਾਲਾ ਕੰਮ ਹੋ ਜਾਂਦਾ ਇੱਕ ਵਾਰ। ਵੀ ਗਰਮੀ ਵੀ ਨਾ ਹੋਰੇ ਤਰ੍ਹਾਂ ਦੀ ਹੈ, ਅੱਖਾਂ ਦੇ ਨੇੜੇ ਨੇੜੇ ਜਿਹਾ ਲਾਗ ਲਾਗ ਜਿੱਦਾਂ ਭਿੱਜੀ ਹੋ ਰਹਿੰਦੀ ਹੈ, ਐਂ ਲੱਗੀ ਜਾਂਦੀ ਜਿੱਕਣ ਅੱਖਾਂ ਨੂੰ ਕੋਈ ਬਿਮਾਰੀ ਜੀ ਲੱਗੀ ਵੀ ਹੁੰਦੀ ਹੈ। ਐਂ ਪਾਣੀ ਜਿਹਾ ਪੋਚਣਾ ਹੀ ਪਈ ਜਾਂਦਾ ਬਾਰ-ਬਾਰ ਬਾਰ-ਬਾਰ ਪਾਣੀ ਪੋਚਣਾ ਜਿਹਾ ਪਈ ਜਾਂਦਾ। ਗਰਮੀ ਹਿਓ ਬਹੁਤ ਹੈ। ਇੱਕ ਦੋ ਕੁ ਦਿਨ ਪਹਿਲਾਂ ਜ਼ੁਕਾਮ ਜਿਹਾ ਹੋ ਗਿਆ, ਉਹਦੇ ਕਰਕੇ ਬੱਟੀਆਂ ਜਿਹੀਆਂ ਲੈਣੀਆਂ ਪੈ ਗਈਆਂ। ਕਹਿੰਦੀ ਬੱਟੀਆਂ ਕਰਕੇ ਗਰਮੀ ਮੈਨੂੰ ਜ਼ਿਆਦਾ ਲੱਗਦੀ ਹੈ, ਪਰ ਹਰੇਕ ਦੇ ਹੀ ਸੁਣੀਦਾ ਜੇ ਮੂੰਹ ਤੇ ਹਰੇਕ ਦੇ ਹੀ ਸੁਣਦਾ ਵੀ ਬਹੁਤ ਗਰਮੀ ਹੈ, ਨਹੀਂ ਇੰਨੀ ਗਰਮੀ ਦੇਖੀ। ਉਹ ਜਦ ਦੱਖਣ ਮਰ ਜਾਂਦਾ ਨਾ ਹਵਾ, ਜਦ ਦੱਖਣ ਚੱਲੀ ਜਾਂਦੇ ਇੱਕ ਪਾਸੇ ਤੇ ਵਧੀਆ ਲੱਗਦੀ ਹਵਾ, ਵੀ ਦੂਏ ਪਾਸੇ ਗਰਮੀ ਆਈ ਜਾਂਦੀ ਹੈ। ਜਦ ਤੀਹੇ ਜੇ ਪਹਿਰ ਮਰ ਜਾਂਦਾ ਵਾ ਫਿਰ ਤਾਂ ਬਹੁਤ ਗਰਮੀ ਦਾ ਅੰਤੇ ਕੋਈ ਨਹੀਂ ਹੈਗਾ ਵੀ ਇੰਨਾ। ਬਾਕੀ ਅੱਜ ਲੱਗੇ ਵੀ ਰੇਹ ਪਾਉਣ ਆਪਾਂ, ਬਈ ਇਹ ਮਿਲ ਗਏ ਤੇ ਆਪਾਂ ਨੂੰ। ਚਲੋ ਪਰਸੋਂ ਦੀ ਗੱਲ ਹੋਈ ਵੀ ਤੇ ਉਹ ਕਹਿੰਦੇ ਵੀ ਜਿੱਦਣ ਲਾ ਕੇ ਆਪਣੇ ਗੁਆਂਢੀਆਂ ਦੇ ਪੈਂਦਾ ਦਾ ਵੀ ਜਿੱਦਣ ਕਹਿੰਦੇ ਇਹਨਾਂ ਦੇ ਪਾਤਾ ਆਪਾਂ ਨੇ ਫਿਰ ਤੁਹਾਡੇ ਪਾ ਦਾਂਗੇ। ਉਦੋਂ ਆਪਾਂ ਨੇ ਜੱਗੇ ਕੋਲ ਕਰੀ ਤੀ ਜੀ ਭਈਆਂ ਦੇ ਗੈਰ ਪਹਿਲਾਂ ਗੱਲ, ਭਈਏ ਕਹਿੰਦੇ ਵੀ ਪਾ ਦੋਗੇ ਕੱਲ੍ਹ ਨੂੰ ਅਸੀਂ। ਮੈਂ ਕਿਹਾ ਚਲੋ ਠੀਕ ਆ ਜਾਓ। ਜੱਗੇ ਨੇ ਕਰੀ ਵੀ ਤੀ ਪੰਜ ਸੌ ਰੁਪਏ ਟਰਾਲੀ, ਪੰਜ ਸੌ ਰੁਪਏ ਮੈਂ ਸੁਣੀ ਤੀ ਵੀ ਨਾਲ ਗੁਆਂਢੀਆਂ ਨੇ ਕਰੀ ਵੀ ਹੈ, ਜੱਗਾ ਹੀ ਦੱਸਦਾ ਕਹਿੰਦਾ ਇਹਨਾਂ ਨੇ ਪੰਜ ਸੌ ਕਰੀ ਵੀ ਹੈ। ਮੈਂ ਕਿਹਾ ਚਲੋ ਠੀਕ ਹੈ। ਫੇਰ ਭਈਆ ਇੱਕ ਬੋਲਿਆ ਕਹਿੰਦਾ ਵੀ ਨਹੀਂ ਅਸੀਂ ਸੌ ਰੁਪਈਆ ਹੋਰ ਲੈਣਾ, ਛੇ ਸੌ ਰੁਪਈਆ ਟਰਾਲੀ ਲੈਣੀ ਹੈ। ਕਹਿੰਦਾ ਜੱਗੇ ਦੇ ਲਿਫਟ ਗੱਲ ਤਾਰਦਾ ਵੀ ਅਸੀਂ ਤਾਰਦੇ ਨਹੀਂ ਹੈਗੇ। ਉਹ ਮੈਂ ਕਿਹਾ ਉਹ ਤਾਂ ਜੱਗਾ ਸਿਆਣਾ ਜਿਹੜਾ ਤੁਹਾਨੂੰ ਪੰਜ ਸੌ ਦੇਈ ਜਾਂਦਾ, ਨਹੀਂ ਚਾਰ ਸੌ ਚਾਹੀਦਾ ਤਿੰਨ ਸੌ ਚਾਹੀਦਾ ਭਲਾ ਤਾਰ ਨਹੀਂ ਤੁਸੀਂ ਹੈਗੀ ਯਾਰ। ਨਹੀਂ ਜੀ ਨਹੀਂ, ਕਹਿੰਦੇ ਰੋਟੀ ਵੀ ਪਕਾ ਕੇ ਲੈਣੀ ਆ। ਮੈਂ ਕਿਹਾ ਫਿਰ ਰਹਿਣ ਦਿਓ ਤੁਸੀਂ। ਵੀ ਜਿਹੜੀ ਆਪਣੇ ਲਾਗ ਪੈਂਦੀ ਸੀ ਗੁਆਂਢੀਆਂ ਦੇ, ਉਹ ਪੈਂਦੀ ਸੀ ਸਾਢੇ ਚਾਰ ਸੌ ਨੂੰ ਟਰਾਲੀ, ਭਰਦੇ ਵੀ ਤੇ ਤਾਰਦੇ ਵੀ ਤੇ ਰੋਟੀ ਦੇਣੀ ਆ ਪਕਾ ਕੇ। ਰੋਟੀ ਅੱਜ ਆਪਾਂ ਨੇ ਪਕਾ ਕੇ ਦੇਣੀ ਉਹਨਾਂ ਨੂੰ ਸਾਰਾ। ਵੀ ਚਲੋ ਸਾਢੇ ਚਾਰ ਸੌ ਨੂੰ ਤਿੰਨ ਟਰਾਲੀਆਂ ਜਿਹੜੀਆਂ ਚਾਰ ਆਪਣੀਆਂ ਹੋਈਆਂ ਪਾ ਦੇਣੀਆਂ, ਵੀ ਵਧੀਆ ਕੰਮ ਨਿਬੜ ਜਾਣਾ। ਸਮਝ ਲਓ ਤਕਰੀਬਨ ਦੂਈ ਟਰਾਲੀ ਆ ਭਰ ਹੋਣ ਲੱਗੀ ਆ, ਵੀ ਭਰ ਚੱਲੀ ਉਹਦੇ ਬਾਅਦ ਗੇਰ ਕੇ ਆਪਾਂ ਨੇ ਇੱਕ ਹੋਰ ਹੋਣੀ ਹੈ। ਤਿੰਨੇ ਟਰਾਲੀਆਂ ਤਿੰਨ ਟਰਾਲੀਆਂ ਪਾ ਦੇਣੀਆਂ। ਇਹ ਚੌਥੀ ਟਰਾਲੀ ਹੈਗੀ ਆ ਜਾਨ ਮਹਲ ਦੀ, ਵੀ ਉਹਨਾਂ ਵੀ ਇੱਥੇ ਕਿਸੇ ਦੇ ਭੈਣੀ ਲੱਤਾਂ ਹੋਣਾ ਰੇ ਟਰਾਲੀ ਇੱਕ ਭਰ ਕੇ ਉਹਦੇ ਬੂਟੇ 'ਚ ਗੇਰ ਕੇ ਆਉਣੀ ਆ, ਫਿਰ ਬੂਟਿਆਂ ਦੇ ਵਿੱਚ ਪਾ ਦੂਗਾ ਤਸਲੇ ਕਰ। ਬੂਟਿਆਂ 'ਚ ਫਰਕ ਬਹੁਤ ਹੈ, ਜਿਹੜਾ ਆਪਾਂ ਦੇਸੀ ਰੇਹ ਪਾਉਂਦੇ ਨਾ ਆਪਾਂ ਵੀ ਗਾਹਾਂ ਜਿਹੜੇ ਬੂਟੇ ਦੇ ਦੋ ਵਾਰ ਪਾ ਲਿਆ ਉਹਨਾਂ ਦੇ ਵਿੱਚ ਬਹੁਤ ਫਰਕ ਹੈ। ਜਿੱਕਣਾ ਹੁਣ ਇਹ ਡਾਇਆ ਵੀ ਨਾ ਪਵੇ ਫਿਰ ਵੀ ਦੇਸੀ ਰੇਹ ਦਾ ਫਰਕ ਹੈ। ਦੇਸੀ ਰੇਹ ਹੈ ਜਿਹੜਾ ਹੌਲੀ ਹੌਲੀ ਡਾਏ ਮੰਗਣ ਲੱਗੀ ਹੋ ਜਾਂਦਾ। ਇੱਕ ਤਾਂ ਹੁੰਦਾ ਯੂਰੀਆ, ਯੂਰੀਆ ਦਾ ਆਪਣਾ ਜਦੇ ਦੋ ਦਿਨ ਜੇ ਦਿਖਾ ਕੇ ਜ਼ੋਰ ਜਿਹਾ ਪਾਸੇ ਹੋਣਾ। ਜਿਹੜਾ ਡਾਇਆ ਇਹ ਥੋੜ੍ਹਾ ਹੌਲੀ ਹੌਲੀ ਕੰਮ ਕਰਦਾ, ਦੇਸੀ ਰੇਹ ਵੀ ਇੱਕਣੇ ਹੌਲੀ ਹੌਲੀ ਕੰਮ ਕਰਦਾ। ਵੀ ਚਲੋ ਵਧੀਆ ਚੱਲਦਾ ਬੂਟੇ ਗਾਹਾਂ ਵਾਲੇ ਵੀ ਆਪਣੇ ਵਧੀਆ ਚੱਲੇ ਵੇ ਆ। ਬਾਕੀ ਮੌਸਮ ਐਂ ਲੱਗੀ ਜਾਂਦਾ ਵੀ ਹਨੇਰੀ ਆ ਜਾਣੀ, ਹਨੇਰੀ ਆ ਜਾਣੀ, ਤਿੰਨ ਦਿਨ ਹੋ ਗਏ ਵੀ ਹੈ ਠੀਕ ਹੈ, ਹਲੇ ਹਨੇਰੀ ਨੂਰੀ ਤਾਂ ਨਹੀਂ ਕੋਈ ਆਈ ਹੈਗੀ। ਜਿਹੜਾ ਮੀਂਹ ਦੱਸਿਆ ਵਾ ਤਾਂ ਅਠਾਰਾਂ ਉੱਨੀ ਦਾ ਬਹੁਤ ਜ਼ੋਰ ਗੱਲ ਦੱਸਿਆ ਵਾ ਤਾਂ ਹਨੇਰੀ ਤੂਫਾਨ ਮੀਂਹ ਕੁਛ ਨਹੀਂ ਆਇਆ ਹੈਗਾ, ਸਾਰਾ ਕੁਛ ਠੀਕ ਹੈ ਐਨ ਵਧੀਆ। ਪਰ ਇੱਕ ਗਰਮੀ ਨਾਲ ਥੋੜ੍ਹਾ ਜਿਹਾ ਜ਼ੋਰ ਜ਼ਿਆਦਾ ਦਿਖਾਇਆ ਵਾ, ਗਰਮੀ ਕਰਕੇ ਤੁਹਾਨੂੰ ਪਤਾ ਹੀ ਵੀ ਹਰੇਕ ਹੀ ਹੁਣ ਔਖਾ ਹੀ ਹੈ। ਚਲੋ ਫੇਰ ਵੀ ਜਿਹੜਾ ਨੌਜਵਾਨ ਬੰਦਾ ਉਹਦਾ ਝੱਲੀ ਜਾਂਦਾ, ਜਿਹੜੇ ਸਿਆਣੇ ਬਜ਼ੁਰਗ ਆ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂ ਪੱਖੇ ਦੇ ਬਗੈਰ ਪੱਖਿਆਂ ਦੀ ਵੀ ਹਵਾ ਗਰਮ ਹੈ, ਘਰਾਂ ਵਿੱਚ ਤਾਂ ਅੰਤੇ ਕੋਈ ਨਹੀਂ ਹੈਗਾ, ਦੱਖਣ ਚੀਜ਼ ਇਹੀ ਜੀ ਹੈ। ਨੰਬਰ ਦੋ, ਆਪਣਾ ਅੱਜ ਪਨੀਰੀ ਵੀ ਭਿਓਈ ਵੀ ਹੈ ਰਾਤ ਦੀ, ਨਾ ਸਵੇਰੇ ਭਿਓਈ ਆ, ਉਹ ਕੱਢ ਦੇਣੀ ਆ ਅੱਠ ਘੰਟੇ ਬਾਅਦ। ਵੀ ਅੱਠ ਘੰਟੇ ਬਾਅਦ ਇਹ ਕਹਿੰਦੇ ਕੱਢ ਦੇਣੀ ਚਾਹੀਦੀ, ਜੇ ਜ਼ਿਆਦਾ ਟਾਈਮ ਕਰੇ ਤਾਂ ਸ਼ੱਕ ਜਾਂ ਉੱਪਰ ਤੇ ਪੋਲਾ ਹੋ ਜਾਂਦਾ। ਵੀ ਚਲੋ ਕੱਢ ਦੇਣੀ ਉਹ ਵੀ ਆਪਾਂ ਨੇ ਅੱਜ ਛੱਬੀ ਭਿਓਤੀ ਦੀ ਸਵੇਰੇ, ਬਾਈ ਤਰੀਕ ਨੂੰ ਬੀਜੀ ਜਾਊਗੀ, ਵੀ ਦਿਖਾਵਾਂਗੇ ਆਪਾਂ ਸਾਰਾ ਕੁਛ। ਵੀ ਠੀਕ ਆ, ਬਹੁਤ ਪਿਆਰ ਆ ਬਾਕੀ ਵੀਰਾਂ ਦਾ। ਇੱਕ ਆਪਾਂ ਕੱਲ੍ਹ ਸਮਾਨ ਲੈ ਕੇ ਆਏ ਤੇ ਜੀ, ਕਈ ਵੀਰਾਂ ਦੇ ਕਮੈਂਟ ਆਏ ਵੇ ਤੇ ਮੈਨੂੰ ਵਿੱਚ ਕਹਿੰਦਾ ਮਾਸੜ ਤੁਸੀਂ ਰੇਟ ਨਹੀਂ ਦੱਸਦੇ ਹੈਗੇ। ਮੈਂ ਰੇਟ ਦੱਸਿਆ ਤਾ ਜੀ ਵੀਡੀਓ ਦੇ ਵਿੱਚ, ਕੱਲ੍ਹ ਵੀ ਦੱਸਿਆ ਤਾ ਵੀ ਜਿਹੜਾ ਪੱਖਾ ਲਿਆਂਦਾ, ਪੱਖਾ ਓਰੀਐਂਟ ਦਾ ਪੱਖਾ ਦਾ, ਉਹਤੇ ਇੱਕ ਦੋ ਦੇਸੀ ਕੰਪਨੀ ਵਾਲੇ ਵੀ ਹੈਗੇ ਥੱਲੇ, ਉਹ ਕੋਈ ਗਿਆਰਾਂ ਸੌ ਨੂੰ ਤਾਂ ਹਜ਼ਾਰ ਨੂੰ ਵੀ ਤਾਂ ਹੈਗਾ, ਸਾਢੇ ਗਿਆਰਾਂ ਸੌ ਨੂੰ, ਬਾਰਾਂ ਸੌ ਨੂੰ ਏਕਣ ਦਾ। ਇਹ ਆਪਾਂ ਨੂੰ ਤੇਰਾਂ ਸੌ ਨੂੰ ਮਿਲਿਆ ਜੀ ਓਰੀਐਂਟ ਦਾ, ਜਿਹੜਾ ਸਾਫ ਹੈ ਇੱਕਣ, ਕੋਈ ਡਿਜ਼ਾਈਨ ਡਿਜ਼ੂਨ ਵਾਲਾ ਪੱਖਾ ਨਹੀਂ ਹੈਗਾ। ਠੀਕ ਆ, ਵਧੀਆ, ਫੇਰ ਵੀ ਟੌਰ ਆਪਾਂ ਨੇ ਡੰਗਰਾਂ ਵਾਲੇ ਪਾਸੇ ਲਾਉਣਾ ਤਾ ਜੀ ਉਧਰ, ਜਦੋਂ ਜਾਨ ਮਾਲ ਰਹਿੰਦਾ ਤਾਂ ਉਹ ਆਪਣੇ ਤਾਰ ਲੈ ਗਿਆ ਤਾਂ ਕੱਲ੍ਹ। ਚਲੋ ਉਹਨਾਂ ਉੱਪਰ ਚਵਾਰੇ 'ਚ ਲਾਉਣਾ ਤੇ ਮਿਸਤਰੀ ਲੱਗੇ ਹੋਏ ਆ ਕੰਮ, ਉੱਥੇ ਵੀ ਹਵਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਦੱਖਣ ਕਰਕੇ ਬਹੁਤ ਗਰਮੀ ਰਹਿੰਦੀ ਹੈ। ਵੀ ਜਿਹੜੇ ਡਿਜ਼ਾਈਨ ਵਾਲੇ ਤੇ ਉਹ ਦੋ ਹਜ਼ਾਰ ਨੂੰ ਵੀ ਤਾਂ, ਸਤਾਈ ਸੌ ਨੂੰ ਵੀ ਤਾਂ, ਪੰਜ ਹਜ਼ਾਰ ਨੂੰ ਵੀ ਪੱਖਾ ਦਾ। ਪੱਖੇ ਫਿਰ ਬਹੁਤ ਤਰ੍ਹਾਂ ਤਰ੍ਹਾਂ ਦੇ ਪਏ ਤੇ ਉੱਥੇ। ਚਲੋ ਆਪਾਂ ਨੋਰਮਲ ਜਿਹਾ ਸਾਢੇ ਤੇਰਾਂ ਸੌ ਨੂੰ ਲੈ ਕੇ ਆਏ ਤੇ ਜੀ ਓਰੀਐਂਟ ਦਾ ਪੱਖਾ, ਅਠਤਾਲੀ ਇੰਚ ਫਰ ਤੇ ਉਹਦੇ। ਨੰਬਰ ਦੋ, ਇੱਕ ਐਰੋ ਦਾ, ਜਿਹੜਾ ਐਰੋ ਦਾ ਐਰੋ ਵੀ ਪੈਂਤੀ ਸੌ ਤੋਂ ਸਟਾਰਟ ਹੁੰਦਾ, ਇਕੱਲਾ ਹੀ ਐਰੋ ਹੈ। ਉਹਦੀ ਮੈਨੂੰ ਇੰਨੀ ਉਹ ਨਹੀਂ ਤਾਂ ਪਤਾ ਹੈਗਾ ਚੀਜ਼ ਵੀ ਇੱਕ ਜਿਹੜਾ ਇਹ ਲਿਆਂਦਾ ਆਪਾਂ ਨੇ ਜੀ ਪੈਂਹਠ ਸੌ ਦਾ, ਕਹਿੰਦਾ ਉਹ ਪਝੱਤਰ ਸੌ ਨੂੰ ਤਾਂ ਚਲੋ ਵਿੱਚ ਦਬਾਇਆ ਕੁਛ ਮਾੜਾ ਮੋਟਾ, ਇੱਕ ਮੂਹਰੇ ਲੱਗਦੇ ਹੁੰਦੇ ਫਿਲਟਰ ਜੋ ਆਪਣੇ ਕੋਲ ਹੈਗੇ ਤੇ ਪਹਿਲੇ ਤਿੰਨ ਤੇ ਉਹਨਾਂ ਦੇ ਵਿੱਚ ਵਾਲੇ ਉਹ ਕੈਂਟਲ ਜਿਹੇ ਜਿਹੜੇ ਕਹਿੰਦੇ ਹੁੰਦੇ ਉਹ ਮੈਂ ਲਿਆਇਆ ਤਾਂ, ਬਾਕੀ ਉਹ ਲੱਗੇ ਹੋਏ ਤੇ ਬਕਸੇ 'ਚ ਮੂਹਰੇ ਵੀ ਉਹ ਦਿੱਤਾ ਆਪਾਂ ਨੂੰ ਪੈਂਹਠ ਸੌ ਦਾ। ਇਹਦੇ ਵਿੱਚ ਕੁਛ ਜਿੰਕ ਜੁੰਕ ਦੀਆਂ ਹੋਰ ਉਹ ਪਾਈਆਂ ਵੀ ਹੁੰਦੀਆਂ ਵਿੱਚ ਜਿਹੜੀਆਂ ਸੀਲਡ ਦੀਆਂ ਦਿਖਾਈਆਂ ਨੇ ਮੈਂ ਤੁਹਾਨੂੰ। ਵੀ ਚਲੋ ਪਹਿਲਾਂ ਵੀ ਆਪਾਂ ਉਹਨਾਂ ਤੇ ਲਿਆਂਦਾ, ਵਧੀਆ ਟਾਈਮ ਕੱਢ ਗਿਆ, ਦਸ ਬਾਰਾਂ ਸਾਲ ਕੱਢ ਗਿਆ ਤਾਂ। ਵੀ ਇੱਕ ਲਿਆਂਦੀ ਤੇ ਆਪਾਂ ਨੇ ਕੁਰਸੀਆਂ, ਕੁਰਸੀਆਂ ਸਵਾ ਪੰਜ ਸੌ ਨੂੰ ਕਹਿੰਦਾ ਤਾਂ ਉਹ ਸਾਢੇ ਚਾਰ ਸੌ ਨੂੰ ਕੁਰਸੀ ਦਿੱਤੀ ਹੈ। ਪਹਿਲੇ ਹੀ ਮੈਂ ਸਾਢੇ ਚਾਰ ਸੌ ਨੂੰ ਲੈ ਕੇ ਆਇਆ ਤਾ, ਪਤਾ ਨਹੀਂ ਸਾਢੇ ਚਾਰ ਸੌ ਨੂੰ, ਪਤਾ ਨਹੀਂ ਚਾਰ ਸੌ ਨੂੰ, ਤੇ ਪਹਿਲੇ ਜਾਣੀ ਪਹਿਲੇ ਡਿਜ਼ਾਈਨ ਕਰਕੇ ਥੋੜ੍ਹਾ ਚੱਕਰ ਪੈ ਗਿਆ। ਉਹੋ ਜਿਹੀ ਡਿਜ਼ਾਈਨ ਲੈਣਾ ਚਾਹੁੰਦਾ ਤੇ ਉਹ ਮਿਲ ਗਿਆ ਤਾਂ ਡਿਜ਼ਾਈਨ, ਤਾਂ ਕਰਕੇ ਉਹ ਵੀ ਥੋੜ੍ਹਾ ਜਿਹਾ ਅੜ ਗਿਆ, ਨਹੀਂ ਕੁਰਸੀ ਚਾਰ ਸੌ ਨੂੰ ਦੇ ਦੇਣੀ ਤੇ ਉਹਨੇ। ਉਹ ਆਪਾਂ ਪਹਿਲਾਂ ਗੱਲ ਕਰ ਬੈਠੇ ਵੀ ਮੈਂ ਇਹਦੇ ਨਾਲ ਦੀਆਂ ਚਾਰ ਲੈ ਗਿਆ ਤਾਂ ਉਹੀ ਲਿਜਾਣੀਆਂ, ਤਾਂ ਕਰਕੇ ਥੋੜ੍ਹਾ ਦੁਕਾਨਦਾਰ ਵੀ ਭਾਰਾ ਹੋ ਗਿਆ। ਵੀ ਸਾਢੇ ਚਾਰ ਸੌ ਨੂੰ ਕੁਰਸੀ ਮਿਲੀ ਜੀ, ਪਲਾਸਟਿਕ ਦੀ ਵਧੀਆ ਕੁਰਸੀ ਹੈ। ਕੁਰਸੀ ਥੋੜ੍ਹਾ ਜਿਹਾ ਢੂਹੀ ਨੂੰ ਆਰਾਮਦੇਹ ਜਾਂ ਪਿੱਛੇ ਨੂੰ ਦਬਦੇ ਆ, ਜੰਪ ਜਿਹਾ ਦਿੰਦੀ ਹੈ, ਉਹਦੇ ਕਰਕੇ ਮੈਂ ਉਹ ਕੁਰਸੀ ਲੈ ਕੇ ਆਇਆ ਤਾ। ਵੀ ਆਹ ਰੇਟ ਤਾਂ ਜੀ ਇਹਨਾਂ ਦਾ ਵਧੀਆ, ਚਲੋ ਜਾਣੀ ਇੱਕ ਵਾਰ ਤਾਂ ਬੰਦੇ ਦੇ ਪੈਰ 'ਤੇ ਕੱਢ ਦਿੰਦੇ ਦੱਸ ਕੇ, ਘਟਾਉਣਾ ਪੈਂਦਾ, ਘਟਾਏ ਤੇ ਫਿਰ ਦਬ ਜਾਂਦੇ ਆ। ਵੀ ਚਲੋ ਠੀਕ ਹੈ ਜੀ, ਬਾਕੀ ਪੈਂਦਾ ਰੇਹ, ਰੇਹ ਤੁਹਾਨੂੰ ਦਿਖਾਉਂਦੇ ਪੈਂਦਾ, ਉਹਦੇ ਬਾਅਦ ਦੇਖਦੇ ਆ ਹੋਰ ਜਿਹੜਾ ਕਾਰੋਬਾਰ ਚੱਲਦਾ ਦਿਖਾਉਂਦੇ ਆ ਜੀ। ਲੋ ਜੀ, ਰੇਹ ਦਾ ਚੱਲਦਾ ਕੰਮ ਅੱਜ, ਬਈਏ ਆਪਾਂ ਨੂੰ ਮਿਲ ਗਏ ਤੇ ਵੀ ਟਰਾਲੀ ਆਪਾਂ ਭਰ ਲਿਆਂਦੀ ਤੀਹ।
ਬਸ ਤਿੰਨੇ ਟਰਾਲੀਆਂ ਆਪਣੇ ਵਾਲੀਆਂ ਤਿੰਨੇ ਹੋਈਆਂ ਇੱਧਰ ਦੀਆਂ, ਕਿ ਇੱਕ ਟਰਾਲੀ ਆਪਾਂ ਨੇ ਰੇੜੇ 'ਚ ਭਰ ਭੁਰ ਕੇ ਉੱਥੇ ਪਾਤੀ ਦੀ ਬੂਟਿਆਂ 'ਚ, ਬਾਕੀ ਹੋਰੇ ਪੈ ਜਾਣੀਆਂ। ਕੁਛ ਉੱਪਰ ਪਾਇਆ ਵਾ ਰੇ, ਉਸ ਹੇਠਾਂ ਜਿਹੜੇ ਹੈਗਾ ਉੱਪਰ ਇਹਨੇ ਦੋ ਕੁ ਲਾਈਨਾਂ, ਹਲੇ ਦੋ ਕੁ ਲਾਈਨਾਂ ਹੇਠਾਂ ਰਹਿ ਗਈਆਂ ਤੀਆਂ, ਇਹ ਕੱਢ ਦੇਣੀਆਂ। ਬਾਕੀ ਇੱਕ ਟਰਾਲੀ ਪਾਉਣੀ ਆ ਜਾਨ ਮਹਲ ਦੇ, ਇਹ ਪਿੰਡ 'ਚ ਉਹਨਾਂ ਲੱਤੀ ਵੀ ਟਰਾਲਾ ਉੱਥੇ ਪਰਾਂ ਰੇਹ ਦਾ ਭਰਿਆ ਵਾ, ਉੱਥੇ ਉਹਦਾ ਢੇਰੀ ਕਰਕੇ ਆਉਣਾ, ਉਹਨਾਂ ਦੇ ਬੂਟਿਆਂ ਦੇ ਵਿੱਚ ਪਾਉਣਾ। ਉਹ ਕਹਿੰਦਾ ਵੀ ਤਸਲਾ ਤਸਲਾ ਫਿਰ ਮੈਂ ਚੱਕ ਕੇ ਪਾ ਦੂੰਗਾ। ਕਹਿੰਦਾ ਇੱਕ ਬਾਈ ਭਰਵਾ ਕੇ ਇਹਨਾਂ ਦੇ ਗਿਰਾ ਦੇ ਉੱਥੇ। ਚਲੋ ਆਪਾਂ ਨੇ ਇੱਕ ਕਿਰਾਇਆ ਉਹਨੇ ਭਰਾ ਕੇ ਉਹਦੇ ਵੀ ਟਰਾਲੀ ਸੋਹਣੀ ਭਰਦੇ ਆ। ਬਸ ਕੰਮ ਵੀ ਜਿਹੜਾ ਹੁੰਦਾ ਸੀ ਦੁਪਹਿਰੇ ਦੇ ਪਹਿਲੇ ਹੀ ਪਹਿਲਾਂ, ਬਸ ਦੁਪਹਿਰੇ ਤੱਕ ਲਾ ਲਓ, ਉਹਦੇ ਬਾਅਦ ਤਾਂ ਇੱਕ ਅੱਧੀ ਟਰਾਲੀ ਗਿਰਦੀ ਕਿ ਦੱਖਣ ਜਾਂਦਾ ਦਬ, ਜਦ ਦੱਖਣ ਦਬ ਗਿਆ ਉਹਦੇ ਬਾਅਦ ਨਹੀਂ ਫਿਰ ਲੋਟ ਆਉਂਦਾ ਕੰਮ, ਫਿਰ ਤਾਂ ਇੱਕ ਅੱਧੀ ਟਰਾਲੀ ਗਿਰਦੀ, ਪਾਣੀ ਵੀ ਉਹ ਪੀ ਹੋ ਜਾਂਦਾ, ਪਾਣੀ ਦਾ ਅੰਤ ਕੋਈ ਨਹੀਂ ਇੰਨਾ ਪੀ ਹੁੰਦਾ। ਵੀ ਚਲੋ ਚਾਰ ਕੁ ਜਿਕਣੀਆਂ ਪੈ ਗਈਆਂ, ਸੁਹਾਗਾ ਜਾਂ ਮਾਰ ਕੇ ਇੱਕ ਵਾਰ ਫੇਰ ਪਾ ਦਾਂਗੇ। ਵੀ ਬਹੁਤਾ ਗਿੱਲੇ ਗੁੱਲੇ ਵਾਲਾ ਕੰਮ ਨਹੀਂ, ਜਿੰਨਾ ਖੇਤ ਨੂੰ ਕਹਿੰਦੇ ਬਾਹੀ ਜਾਵੇ ਸੁਕਾਵੇ ਨਾ, ਗਾਹਾਂ ਧਾਨਾਂ 'ਚ ਗਿੱਲੇ ਰਹਿਣਾ, ਉਹਨਾਂ ਖੇਤ ਵਧੀਆ ਬਣਦਾ। ਸੰਨ ਮਾਜਾ ਜਿਹੜਾ ਕਹਿ ਦਿੰਦੇ ਫਿਰ ਉਹ ਚੀਜ਼ ਬਣ ਜਾਂਦੀ ਹੈ, ਇੰਨਾ ਵਾਹ ਕੇ ਸੁਕਾਈ ਜਾਵੇ ਖੇਤ ਨੂੰ। ਜੇ ਵਾਹ ਕੇ ਰੌਣੀਓ ਕਰਤਾ ਫਿਰ ਉਹਦਾ ਸਵਾਦ ਨਹੀਂ ਹੈਗਾ। ਮੱਕੀ ਪਨੀਰੀ ਭਿਓਤੀ ਆਪਾਂ ਨੇ ਅੱਜ ਸਵੇਰੇ, ਸ਼ਾਮ ਨੂੰ ਤੇ ਨਹੀਂ ਕੱਢ ਅੱਠ ਘੰਟੇ ਬਾਅਦ ਦੇਖਦੇ ਆ, ਪਰਸੋਂ ਤੱਕ ਬੀਜਣ ਜੋਗੀ ਹੋ ਜਾਂਦੀ, ਪਰਸੋਂ ਨੂੰ ਇਸ ਟਾਈਮ ਬੀਜ ਦੇਣੀ ਆ ਫਿਰ। ਗਰਮੀ ਦਾ ਇੰਨਾ ਉਹ ਹੈ, ਆਪਾਂ ਪਹੁੰਚੇ ਸੂਏ ਪਾਰ। ਆ ਕੱਲ ਭਰਿਆ ਤਾਂ ਆਪਾਂ ਨੇ ਗਾਮ ਕੋ ਘੁੰਮ ਚੱਪਲਾਂ ਪਾ ਕੇ। ਜਿਹੜਾ ਆਪਾਂ ਨੇ ਨਵਾਂ ਲਾਇਆ ਜੀ ਉਹ ਫੁੱਟਿਆ ਸਾਰੇ।
ਬਾਕੀ ਲਾਈਟ ਵਾਲਿਆਂ ਨੇ ਨਜ਼ਾਰਾ ਲਿਆਂਦਾ ਬਈ ਐਤਕੀ। ਲਾਈਟ ਤਾਂ ਸਮਝ ਲਓ ਤੁਸੀਂ ਚੌਵੀ ਘੰਟੇ ਹੀ ਸਮਝੋ ਵੀ ਚੌਵੀ ਘੰਟੇ ਹੀ ਆ ਮੋਟਰਾਂ ਵਾਲੀ ਲਾਈਟ ਵੀ। ਘਰ ਵਾਲੀ ਲਾਈਟ ਤਾਂ ਹੈਗੀ ਉਹ ਹੈਗੀ ਜਿਹੜੀ ਹੈਗੀ ਆ। ਚਲੋ ਉਹਨੂੰ ਥੋੜ੍ਹੇ ਜਿਹੇ ਕੱਟ ਪਿੱਛੇ ਲੱਗਣ ਲੱਗੇ ਤੇ ਹੁਣ ਉਹ ਵੀ ਠੀਕ ਆ, ਕੱਟਾਂ ਦੇ ਬਚ ਗਿਆ, ਬਚਾਓ ਆ ਹੁਣ। ਜਦ ਮੀਂਹ ਜੇ ਪੈਂਦੇ ਤੇ ਰੋਜ਼ ਉਹ ਮੀਂਹ ਕਰਕੇ ਖਰਾਬ ਜੀ ਰਹਿੰਦੀ ਤੀ ਵੀ। ਹੁਣ ਵਧੀਆ ਚੱਲਦੀ ਆ ਮੋਟਰਾਂ ਦੀ ਲਾਈਟ ਵੀ ਚੱਲਦੀ ਠੀਕ ਹੈ, ਆਪਣੇ ਜਿਹੜੀ ਆਹ ਘਰਾਂ ਦੀ ਲਾਈਟ ਵੀ ਵਧੀਆ ਠੀਕ ਚੱਲਦੀ ਹੈ। ਜਦ ਮਰਜ਼ੀ ਦੇਖ ਲਓ ਬੱਲਬ ਬਲਦੇ ਦਾ ਬਲਦਾ। ਚਲੋ ਮਾੜਾ ਮੋਟਾ ਭੱਜਦੀ ਵਿੱਚ ਨੂੰ ਦਸ ਮਿੰਟ ਕਿਤੇ ਭੱਜ ਲਈ। ਹੁਣ ਐਂ ਤਾਂ ਕੱਲ੍ਹ ਆਪਾਂ ਨੇ ਪਾਣੀ ਛੱਡਿਆ ਤਾਂ ਆਸਰਾ ਜਿਹਾ ਰਹਿ ਗਿਆ ਤਾਂ ਇੰਨਾ ਕੁ ਵੀ ਪਹਿਲਾਂ ਹੀ ਭੱਜ ਗਈ ਤੀ, ਕਿਉਂ ਫਿਰ ਬੰਦ ਕਰਕੇ ਆਪਾਂ ਉਹਦੇ ਬਾਅਦ ਨਹੀਂ ਚਲਾਈ ਦੀ। ਆਹ ਦੇਖੋ ਆਹ ਚੱਲਦੀ ਫਿਰ। ਇਹ ਜਿਹੜਾ ਪਿੰਡ ਦੇ ਪਾਈਪਲਾਈਨ ਡੱਬੀ ਵੀ ਆਪਣੇ ਉਰੇ ਨੂੰ ਉਹਦਾ ਪਾਣੀ ਚੱਲਦਾ ਉਰੇ। ਇੱਧਰ ਵੀ ਤੁਹਾਨੂੰ ਦਿਖਾਉਂਦਾ ਮਹਾਂ ਨੂੰ ਫਲ ਜਿਹਾ ਲੱਗ ਗਿਆ, ਆਪਣੇ ਵਾਲਿਆਂ ਨੂੰ ਵੀ ਪੈਣ ਲੱਗ ਗਿਆ, ਇਹਨਾਂ ਨੂੰ ਵੀ ਪੈਣ ਲੱਗ ਗਿਆ। ਬਾਕੀ ਹੁਣ ਗਾਹਾਂ ਦੇਖੋ ਕਿਆ ਬਣਦਾ। ਵਧੇ ਇਹ ਵੀ ਸੋਹਣੇ। ਹਾਂ, ਬੜਾ ਉਲਝਿਆ ਫਿਰਦਾ ਤੂੰ
ਮੋਟਰਾਂ ਛੱਡੀਆਂ ਹੋਈਆਂ,
ਹੁਣ ਤਾਂ। ਇੰਨੇ ਨੱਠ ਭੱਜ ਵਾਲਾ ਕੰਮ, ਲਾਈਟ ਤਾਂ ਬਹੁਤ ਆਉਂਦੀ ਹੈ।
ਹੁਣੇ ਛੱਡੀ ਤੀ, ਕੱਲ ਹੋਰ ਕੰਮ ਗਿਆ ਤਾ।
ਅੱਛਾ
ਤੇ ਮੱਕੀ ਨੂੰ ਭਈਏ ਲੱਭਦਾ ਫਿਰਦਾ, ਮੱਕੀ ਵੱਢਣੀ ਆ।
ਬਈ ਇਹ ਤਾਂ ਵਿਹਲੇ ਮੇਰੇ ਵਾਲੇ ਰੇਹ ਵਾਲੇ ਨੂੰ ਪੁੱਛਣ ਦਾ ਯਾਰ।
ਕਿੰਨੇ ਆ?
ਉਹ ਤਾਂ ਮਨਸੂਹੇ ਬੈਠੇ ਤੇ ਉਹ ਤਾਂ ਇੱਧਰ ਤੇਰਾ ਮੈਂ ਕਹਿੰਦਾ ਹੁਣੇ ਦਸ ਗਿਆਰਾਂ
ਅੱਛਾ, ਇੱਧਰ ਜਾ ਕੇ ਆਇਆ ਮੈਂ ਦੋ ਤਿੰਨ ਵਾਰ।
ਜੈਲੇ ਤੇ ਨੰਬਰ ਲੈ ਉਹਨਾਂ ਦਾ, ਫੋਨ ਕਰ। ਮੇਰੇ ਹੁਣ ਦੁਪਹਿਰੇ ਰੇਹ ਪਾ ਕੇ ਚਲੀ ਗਏ, ਵਿਹਲੇ ਹੋਣੇ ਆ।
ਅੱਛਾ, ਚੱਲ ਦੇਖਦੇ
ਹਾਂ, ਕੱਲ੍ਹ ਇੱਥੇ ਕਾਲੇ ਦੇ ਗੜਾਈ ਕਰਦੇ, ਉਹ ਵੀ ਗੜਾਈ ਹੋ ਰਹੀ ਇਹੀ ਤੇ ਇਹਦੇ ਅੱਧੇ ਬੰਦੇ ਇੱਧਰ ਲੱਗੇ ਹੋਏ ਤੇ ਇਹਨਾਂ ਦੇ ਅੱਠ ਨੌ ਬੰਦੇ ਇੱਧਰ ਲੱਗੇ ਹੋਏ ਤੇ ਚਾਰ ਰੇਹ ਪਾਉਂਦੇ ਤੇ।
ਇਹੀ ਤੇ ਚੱਲ ਦੇਖਦੇ ਆ, ਇੱਕ ਮੰਨੇ ਤਾਂ ਹੈ।
ਹਾਂ
ਕਹਿੰਦੇ ਘੰਟੇ ਤੱਕ ਆਉਣੇ, ਚਾਹ ਲੈ ਕੇ ਆ ਜੀ।
ਆ ਫੇਰ ਬਣ ਗਈ ਗੱਲ ਫਿਰ ਤਾਂ।
ਬਣ ਤਾਂ ਗਈ, ਦੇਖਦੇ ਬਾਕੀ ਮੂਡ ਦਾ ਕੋਈ ਪਤਾ ਨਹੀਂ, ਤਾਂ ਘੰਟਾ ਪਿਆ ਹਲੇ ਭਈਆ ਇਹ।
ਤੇ ਹੁਣ ਕੁੱਕੜੇ ਦੇ ਲਿਆਉਂਦੇ ਇੱਕ ਅੱਧੇ ਤੋੜ ਕੇ
ਕੁੱਕੜੀ ਫਸਾਰੀਆਂ ਹੀ ਆ ਜਾਣੀਆਂ ਇੱਥੇ ਨੂੰ, ਲੈ ਲਈ ਜਿਹੜੀ ਲੈਣੀ ਆ।
ਕਾਹਦਾ ਮੈਂ ਇੱਥੇ ਨੂੰ ਆਉਂਗੇ ਕਿ ਆਏ ਜਾਉਂਗੇ ਬਾਹਰੇ ਬਾਹਰ?
ਆਏ ਨੂੰ ਆਏ ਨੂੰ ਆਏ ਨੂੰ ਬਾਹਰ ਨਹੀਂ ਬਾਹਰ ਨਹੀਂ, ਆਏ ਨੂੰ ਮਾਲਾ।
ਅੱਛਾ ਅੱਛਾ, ਤੂੰ ਆਏ ਦੇਖ ਵੀ ਛੇ ਵਜੇ ਭਿਓਤੀ ਮੈਂ ਪਨੀਰੀ ਨਾ ਸਵੇਰੇ।
ਰਾਤ ਅੱਜ ਸਵੇਰੇ।
ਹਾਂ, ਰਾਤ ਤਾਂ ਭੁੱਲੇ ਗਿਆ ਪਏ।
ਅੱਛਾ, ਕਿਉਂ ਮਾਲ ਜ਼ਿਆਦਾ ਖਾ ਲਿਆ ਤਾਂ ਭੁੱਲ ਗਿਆ ਤੂੰ?
ਨਹੀਂ ਨਹੀਂ ਪਏ ਤੇ
ਤਾਂ ਮੈਨੂੰ ਫੋਨ ਕਰਿਆ ਪੀਣੀ ਦੀ ਵੀ ਮੈਂ ਫੇਰ ਕਿਵੇਂ ਭੁੱਲ ਗਿਆ?
ਨਹੀਂ, ਮੈਂ ਯਾਰ ਜਾ ਕੇ ਪੈ ਗਿਆ, ਫੋਨ ਚਲਾਉਣ ਲੱਗ ਗਿਆ।
ਹਾਂ, ਫੋਨ ਚਲਾਉਣ ਲੱਗ ਗਿਆ, ਐਂ ਕਾ ਚਸਕਾ ਪੈ ਗਿਆ, ਇੰਸਟਾਗ੍ਰਾਮ ਦਾ ਚਸਕਾ ਪੈ ਗਿਆ।
ਸਵਾ ਨੌ ਹੋ ਗਏ, ਫੇਰ ਉੱਠਣ ਨੂੰ ਜੀ ਨਹੀਂ ਕਰਿਆ। ਆ ਤਾਂ ਮੇਰੇ ਆ ਗਏ ਤੇ ਸਵਾ ਕੁ ਨੌ ਵਜੇ, ਮੈਂ ਹੁਣ ਕਿਹੜਾ ਉੱਠੂਗਾ।
ਦਸ ਵਜੇ ਵੀ ਹੁੰਦਾ ਹੁੰਦਾ, ਸਵੇਰੇ ਛੇ ਵਜੇ ਕੱਢ ਦਿੰਦਾ। ਚੱਲ ਹੁਣ ਕੱਢ ਦੇ ਜਾ ਕੇ।
ਹੁਣ ਚਾਰ ਪੰਜ ਵੱਜ ਗਏ, ਗਿਆਰਾਂ ਘੰਟੇ ਹੋ ਗਏ
ਬਹੁਤ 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 ਕੱਢ ਦੇ, ਅੱਠ ਘੰਟੇ ਭਿਉਣੀ ਦੀ, ਅੱਠ ਨੌ ਘੰਟੇ
ਹੈਂ। ਚੱਲ ਕੱਢਦਾ ਹੁਣ ਵੀ ਮੇਰੇ ਦਿਮਾਗ ਤੇ ਬਾਹਰ ਨਿਕਲਦਾ, ਰੇਜਾ ਪਾਉਂਦਾ ਫਰੀ ਉਧਰ ਉਲਝ ਗਿਆ।
ਕੱਢ ਦੇ ਜਾ ਕੇ।
ਕਰ ਦਵਾਂ ਹੁਣ, ਦੇ ਦੇਵਾਂ ਉਹਨੂੰ ਬੁਖਾਰਾ ਹੈ।
ਹਾਂ, ਬਿਸਤਰਾ ਲਵੇੜ ਦੇ ਜਾ ਕੇ।
ਅੱਛਾ ਚੱਲ ਹੁਣ ਤੇਰੇ ਵਾਲੀ ਮੈਂ ਪਨੀਰੀ ਦੇਖਣੀ ਵੀ ਕਹੀ ਜੰਮੀ ਇੱਕ ਵਾਰ, ਫੇਰ ਮੈਂ ਦੂਜੀਆਂ ਵੀ ਮੈਨੂੰ ਵਧੀਆ ਲੱਗੀਆਂ, ਉਹ ਛਿੱਟੇ ਵਾਲੀ ਵੀ ਦਿਖਾਉਣੀ ਮੈਂ।
ਹੂੰ
ਵੀਡੀਓ ਦੋਏ ਦਿਖਾ ਦੇਣਾ, ਜਿਹੜੀ ਕਿਸੇ ਨੇ ਕਿਹਾ ਵੀ ਜਿੱਕਣਾ ਬੀਜਣੀ ਮਾਸਰ ਨਾ ਵੀ ਉੱਕਣਾ ਵੀ ਆਪਾਂ ਬੀਜ ਦੇਣੀ।
ਚਲ
ਠੀਕ ਹੈ, ਤਜਰਬਾ ਕਰਨਾ ਹੁਣ। ਚੱਲ ਫਿਰ ਤੇਰੇ ਵਾਲੀ ਪਨੀਰੀ ਕੋ ਮਾੜਾ ਦਰਸ਼ਨ ਪਵਾ ਦੇਵਾਂ ਇੱਕ ਵਾਰ।
ਆ ਜਾ।
ਉਹ ਬਈ ਹਰਿਆਈ ਤਾਂ ਬਹੁਤ ਚੜਾਈ ਪਈ ਮੁੰਡੇ ਨੇ, ਪਰ ਮੈਨੂੰ ਲੱਗਦੀ ਇਹ ਵੀ ਸਿੱਧੀ ਉਹ ਹੈ।
ਨਾ ਸਿਰ ਵਾਲਾ
ਤੂੰ ਕਹਿੰਦਾ ਲੈ ਸਿਰ ਵਾਲਾ ਮੰਗਣ ਕਿਹੜੀ ਆਹ
ਥੋੜੀ ਬਣੀ ਦੀ, ਚਿੱਟੀਆਂ ਦੂਈਆਂ ਦੇ ਕਿੰਨੀਆਂ ਆਉਂਦੀਆਂ ਥੱਲੇ ਦੇ ਹਲੇ।
ਜਿਹੜੀਆਂ ਹੁਣ ਚਿੱਟੀਆਂ ਆਉਂਦੀਆਂ ਨਾ, ਇਹਨਾਂ ਨੇ ਨਹੀਂ ਆਉਣਾ ਬਾਹਰ।
ਲੈ
ਤੈਨੂੰ ਮੈਂ ਦੱਸਤਾ, ਕੁਛ ਵੀ ਲੈ ਕਰ ਲੈ ਤੂੰ ਕੁਛ ਕਰ ਲੈ।
ਇਹਨਾਂ ਨੇ ਤਾਂ ਗੋਲੀ ਬਣਾਉਣਾ।
ਉਹੀ ਕਹਿੰਦਾ ਹਲੇ ਚਿੱਟੀਆਂ ਆਉਂਦੀਆਂ ਥੱਲੇ ਤੇ।
ਆ ਦੇਖ ਆ ਕਿਹੜੇ ਹਿਸਾਬ ਨਾਲ ਪਨੀਰੀ ਦੀ। ਆਹ ਦੇਖ ਇੱਧਰ, ਆਹ ਦੇਖ, ਆਹ ਦੇਖ, ਭਾਰੀ ਉਹ ਪਈ ਆ। ਜਿਹੜੀ ਉੱਪਰ ਵਾਲੀ ਆ ਉਹ ਜੰਮੀ ਆ ਛੇਤੀ।
ਤੂੰ ਕਹਿੰਦਾ ਭਰੀ ਮੈਨੂੰ ਖਾਲੀ ਲੱਗਦਾ ਖੇ ਸਾਰੇ। ਲੈ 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 ਦਸ ਦਿਨ ਆਵੇ ਵੀਡੀਓ ਦਿੰਦੇ ਨੇ, ਚਾਰ ਦਿਨ ਨੂੰ ਤਾਂ ਸਾਰੀ ਭਰ ਜਾਣੀ, ਫਿਰ ਤਾਂ ਹੋਰ ਚੀਜ਼ ਲੱਗ ਜਾਣੀ ਬਣਨਾ।
ਤੂੰ ਦੇਖੀ ਸਹੀ ਚਾਰ ਦਿਨ ਨੂੰ ਕਿਆ ਬਣਨਾ। ਬਸ ਫਿਰ ਬੀਜ ਰਿਹਾ ਨਹੀਂ ਕੋਈ। ਉੱਪਰ ਵਾਲੀ ਧੁੱਪਾਂ ਜ਼ਿਆਦਾ ਸੁੱਕਦੀ ਆ।
ਜੱਗੇ ਤੂੰ ਕਹਿੰਦਾ ਵੀ ਬੀਜ ਰਿਹਾ ਨਹੀਂ, ਮੈਂ ਤੈਨੂੰ ਦਿਖਾਉਂਦਾ। ਦੇਖ ਹੁਣ ਆ ਪਿਆ ਰਹਿ ਗਿਆ, ਵਿੱਚ ਬਹੁਤ ਰਹਿ ਗਿਆ। ਚੱਲ ਬੀਜ ਨਹੀਂ ਰਿਹਾ ਹੈਗਾ, ਇਹ ਨਾ ਪਟਾਸ ਹੈ ਬੀਜ।
ਆ ਉਹ ਵੀ ਹੁੰਦੀ ਆ,
ਜਦ ਮੈਂ ਭਿਉਆ ਇੰਨੀ ਪਟਾਸ ਮੈਂ ਦੇਖੀ ਨਹੀਂ ਕਦੇ ਉੱਪਰੋਂ ਜਿੰਨੀ ਪਟਾਸ ਆਈ ਹੈ। ਮਹਾ ਪਟਾਸ ਹੈਗੀ ਹੈ ਵਿੱਚ ਬੀਜ ਦੇ।
ਆਉਂਦੀ ਆ ਇਹਦੇ ਇਹਦੇ ਮਾਂ ਆ ਪਟਾਸੇ ਆਹ ਦੇ ਬਈ।
ਹੂੰ ਪਟਾਸੇ ਪਈ ਹੈ, ਪਟਾਸ ਨੇ ਕਿਆ ਜੰਮਣਾ, ਜਿਹੜੀ ਪਟਾਸ ਉਹ ਖਾਲੀ ਹੈ। ਹੁਣ ਦੋ ਖੱਤੇ ਇੱਕੇ ਬੀਜ ਦੀਆਂ ਹੈ।
ਇੱਕ ਅਠਾਈ ਆ ਪਰਲੀ ਕਿਆਰੀ।
ਅੱਛਾ ਠੀਕ ਹੈ। ਲੋ ਬਾਈ ਮੈਂ ਤੁਹਾਨੂੰ ਤੁਹਾਨੂੰ ਦੂਈ ਵੀ ਦਿਖਾਊਂਗਾ ਜਿਹੜਾ ਉੱਪਰ ਛਿੱਟਾ ਦਿੱਤਾ ਵਾ, ਅਸੀਂ ਦਿੰਦੇ ਆ ਉੱਪਰ ਛਿੱਟਾ ਵੀ। ਇਹ ਜੱਗੇ ਨੇ ਇੱਕ ਦੀ ਤੰਗੜੀ ਕਾ ਕਰਿਆ ਪ੍ਰੋਸੈਸ।
ਹਾਂ ਮੈਂ ਪਿਛਲੀ ਵਾਰ ਵੀ ਕਰਿਆ,
ਚਲੋ ਅੱਛਾ, ਮੈਨੂੰ ਵੀ ਫੋਨ ਵੀ ਆਇਆ ਤਾਂ ਬਾਈ ਦਾ, ਕਹਿੰਦਾ ਵੀ ਤੰਗੜੀ ਕਾ ਬਹੁਤ ਵਧੀਆ ਜੰਮਦੀ ਮਾਸੜ। ਬਾਕੀ ਦੇਖਦੇ ਆ ਆਪਾਂ ਬਾਈ, ਹੋਰ ਲੱਗ ਜਾਣਾ ਪਰਸੋਂ ਤੱਕ ਵਾਰੀ ਆਉਣੀ ਆਪਣੇ, ਪਰਸੋਂ ਤੱਕ ਹੋਰ ਪਤਾ ਲੱਗ ਜਾਣਾ ਕਿ ਜਿਹੜਾ ਦਾਣਾ ਡੂੰਘਾ ਉਹ ਤਾਂ ਹਲੇ ਨਿਕਲਣਾ ਹੁਣ, ਜਿਹੜਾ ਦਾਣਾ ਮਿੱਟੀ ਦੇ ਥੱਲੇ ਆ ਗਿਆ ਹੈ ਨਾ।
ਪਿਛਲੇ ਸਾਲ ਵੀ ਕਰਿਆ, ਐਤਕੀ ਵੀ ਕਰਿਆ। ਹਾਂ ਹਾਂ ਉਹ ਨਿਕਲ ਗਿਆ।
ਹੂੰ
ਚਿੱਟਾ ਤੂੰ ਹੀ ਉਹਦੀ ਆ, ਜਿਹੜੀ ਹਰੀ ਤੂੰ ਹੀ ਆ ਦੂਈ ਆ ਜਿਹੜੇ ਉੱਪਰ ਵਾਲਾ ਦਾ।
ਹੂੰ ਠੀਕ ਹੈ।
ਜਿਹੜੀ ਸਾਡਾ ਹਸ ਤਜਰਬਾ ਜਿਹੜਾ ਵੀ ਜਿੰਨੀ ਗਰਮੀ ਆ ਜਿਹੜਾ ਉੱਪਰ ਬੀਜ ਪਿਆ, ਜਾਂ ਤਾਂ ਪਾਣੀ ਸੁਕਾ ਦੇਣਾ ਉਹਦਾ, ਉਹ ਬੀਜ ਸੁੱਕ ਜਾਣਾ।
ਹਾਂ ਠੀਕ ਹੈ।
ਗਰਮੀ ਨਜਾਇਜ਼ ਆ ਇਹ ਲੂੰਦੀ ਆ
ਗਰਮੀ ਬਹੁਤ ਹੈ। ਮੈਂ ਹੁਣ ਉਹ ਖੇਤ ਦਿਖਾ ਕੇ ਆਇਆ ਵੀ ਕੱਲ ਪਾਣੀ ਲਾਇਆ ਤਾਂ ਪੈਰ ਮੈਂ ਚੱਪਲ ਪਾ ਕੇ ਲਿਖਿਆ ਵਿੱਚ ਨੂੰ ਸੁੱਕਾ ਪਿਆ ਜਮੇ।
ਹੁੰਦੀ ਗਰਮੀ ਜ਼ਿਆਦਾ।
ਦੂਜੀ ਆਹ ਪਨੀਰੀ ਨੂੰ ਵੀ ਹੋ ਗਿਆ ਹਫਤਾ ਖੰਡ ਬੀਜੀ ਨੂੰ। ਇਹ ਆਪਾਂ ਨੇ ਉੱਪਰ ਵੀ ਇਹ ਛਿੱਟਾ ਦਿੱਤਾ ਵਾ, ਇਹ ਦਲਵੀਰ ਦੇ ਆ। ਵਧੀਆ ਜੰਮੀ ਵੀ ਲੱਗਦੀ ਹੈ ਮੇਰੇ ਹਿਸਾਬ ਨਾਲ ਵੀ ਕੋਈ ਦਾਣਾ ਰਿਹਾ ਨਹੀਂ ਹੈਗਾ ਇਹਦੇ, ਦਿਖਦਾ ਨਹੀਂ ਨਾ ਵਿੱਚ ਕੋਈ ਵੀ ਛਿੱਟਾ ਡੱਕਾ ਮਿਸ ਵੱਜਿਆ ਵਾ ਦਿਖਦਾ ਨਹੀਂ, ਜਿਹੜਾ ਹੈਗਾ ਉੱਪਰ ਜੰਮਿਆ ਹੋਇਆ ਸਾਰਾ ਹੀ। ਇਹ ਇਹਨੇ ਉੱਪਰ ਛਿੱਟਾ ਦਿੱਤਾ ਵਾ ਸੁਹਾਗੀ ਜੀ ਵਾਂਗ ਪਾਣੀ ਲਾ ਕੇ ਨਾ ਇੱਕ ਨੇ ਵੀ ਉੱਪਰ ਛਿੱਟਾ ਦੇ ਦਿੱਤਾ। ਮੱਕੀ ਹੋਰ ਦੇਖ ਲੈਂਦੇ ਤਜਰਬਾ ਇੱਕ ਅੱਧੇ ਦਿਨ ਚ, ਫਿਰ ਆਪਾਂ ਵੀ ਆਪਣੇ ਡਿਜ਼ਾਈਨ ਕੱਲੇ ਬੀਜੀ ਜਿੱਕਣਾ ਪਹਿਲਾਂ ਬੀਜਦੇ ਅਸੀਂ, ਇੱਕ ਨੇ ਛਿੱਟਾ ਦਿੰਦੇ ਸੀ, ਸੁਹਾਗੀ ਜੀ ਮਾਰ ਦੇਣੀ ਹੈ, ਛਿੱਟਾ ਦੇ ਦੇਣਾ ਕਿ ਉਹ ਜਿਹੜੀ ਗਾਜ ਜੀ ਉੱਠੀ ਬੰਦੀ ਉੱਪਰੇ ਪੈ ਜਾਂਦੀ, ਉਹ ਉਹਦੇ ਨਾਲ ਹੀ ਵਧੀਆ ਬਣ ਜਾਂਦਾ। ਆਹ ਦੇਖੋ ਹੁਣ ਆਹ ਤਾਂ ਮੇਰੇ ਹਿਸਾਬ ਨਾਲ ਪਨੀਰੀ ਪੂਰੀ ਹੈ।
ਲਓ ਜੀ, ਪਨੀਰੀ ਕੱਢਤੀ ਆਪਾਂ ਨੇ ਵੀ। ਬੁਖਾਰਾ ਦੇਣਾ ਪੈਂਦਾ ਥੋੜ੍ਹਾ ਜਿਹਾ ਇਹਨੂੰ ਉਹਦੇ ਗਲੇ। ਉਹ ਥੱਲੇ ਪੱਲਰ ਜਿਹਾ ਲੱਗ ਵਿਛਾਇਆ ਵਾ ਕੰਬਲ ਜਿਹਾ, ਉਹਦੇ 'ਤੇ ਪੱਲੀ ਆ। ਆਹ ਪੱਲੀ ਦੇ ਥੱਲੇ ਫਿਰ ਆਪਣੀ ਪਈ ਹੈ ਪਨੀਰੀ। ਉਹਦੇ ਥੱਲੇ ਆਹ ਬੀਜੀ ਵੀ ਉੱਪਰ ਦੇਤਾ ਤੇ ਬੁਖਾਰਾ, ਪੱਲੀ ਦੂਰੀ ਚੌੜੀ ਕਰਕੇ ਦੇਤੀ, ਮੱਕੀ ਦੂਈ ਦੇਤੀ ਉੱਪਰ। ਦੇਖਦੇ ਹੁਣ ਪਰਸੋਂ ਤੱਕ ਕਿਆ ਬਣਦਾ ਇਹਦਾ ਵੀ। ਬਾਕੀ ਹੁਣ ਬੀਜੇ ਦੇ ਦੱਸਾਂਗੇ ਕਿਵੇਂ ਬੀਜੀ ਆਪਾਂ, ਜੇ ਚੰਗਲੀ ਦਾ ਬੀਜ ਹੁੰਦੀ ਹੈ ਕਿ ਦੂਏ ਤਰ੍ਹਾਂ ਬੀਜਦੇ। ਮੇਰੇ ਹਿਸਾਬ ਨਾਲ ਤਾਂ ਮੈਨੂੰ ਜਿੱਕਣਾ ਅਸੀਂ ਛਿੱਟਾ ਦਿੰਦੇ ਉੱਪਰ ਵੀ ਉੱਕਣੇ ਬੀਜੀਏ, ਵਧੀਆ ਲੱਗਦਾ। ਬਾਕੀ ਮੌਸਮ ਬਹੁਤ ਗੜਬੜ ਜਿਹੀ ਵਾਲਾ ਫੇਰ ਹੋਇਆ ਵਾ ਇਸ ਟਾਈਮ ਆ ਕੇ। ਤਾਂ ਦੇਖੋ ਅਮਰੂਦ ਮਰਾਦ ਨੇ ਸਾਰੇ ਵਿਹਲੇ ਹੋਈ ਖੜੇ, ਨਹੀਂ ਸਵੇਰ ਦਾ ਨਾਸ ਮਾਰਿਆ ਵਾ। ਆਹ ਦੇਖੋ ਥੱਲੇ ਕਿਹੜੇ ਹਿਸਾਬ ਨਾਲ ਝਾੜੇ ਪਏ ਨੇ ਬੀਜ ਦੇ, ਝੜਦੇ ਥੋੜ੍ਹਾ ਜਿਹਾ। ਇਹਦੇ ਪਰ ਆਪਾਂ ਨੇ ਉਹ ਸਪਰੇਅ ਨਹੀਂ ਕਰੀ ਹੈਗੀ, ਉਹਦੇ ਪਰ ਕਰੀ ਦੀ ਕਿੰਨੂ, ਪਰ ਉਹ ਹਟ ਗਿਆ। ਹੁਣ ਕਰਨੇ ਆ, ਨਾਲੇ ਮੱਖੀਆਂ ਦੇ ਮੈਸਾਂ ਕਰ ਦਿੰਦੇ ਇੱਕ ਵਾਰ ਵੀ, ਨਾਲੇ ਅਮਰੂਦ ਮਰਾਦ ਕਰਦੇ ਦੇਖਦੇ ਆ, ਫਿਰ ਨਾਲੇ ਪਤਾ ਲੱਗ ਜਾਊਗਾ। ਕਿਉਂ ਹੁਣ ਇਹਦੇ ਵਿੱਚ ਹਰੇ ਵੀ ਝੜਨ ਲੱਗ ਗਿਆ ਆ, ਤਾਂ ਫਿਰ ਇਹਨੂੰ ਸੁੰਡੀ ਸਾਂਡੀ ਵੱਢਣ ਲੱਗ ਗਿਆ। ਦੇਖ ਸੁੱਕੇ ਦਾ ਚਲੋ ਮੰਨਿਆ, ਪਰ ਅਮਰੂਦ ਲੱਗਿਆ ਵਾ ਬਹੁਤ ਹਲੇ ਵੀ ਵਧੀਆ, ਜਿੰਨਾ ਵੀ ਲੱਗਿਆ ਵਾ ਠੀਕ ਹੈ। ਦੇਖੋ ਸਪਰੇਅ ਵੀ ਮੈਂ ਤੁਹਾਨੂੰ ਦਿਖਾਉਂਦਾ, ਸ਼ਾਇਦ ਇੱਧਰ ਹੀ ਪਈ ਹੋਵੇ ਵੀ ਨੌ ਆਪਾਂ ਜਾਣਦੇ ਨਹੀਂ, ਮੈਂ ਦਿਖਾਉਂਦਾ। ਕਈ ਵੀਰ ਮੈਨੂੰ ਕਮੈਂਟਾਂ 'ਚ ਵੀ ਪੁੱਛਿਆ ਵੀ ਦੱਸਿਓ ਕਿਹੜੀ ਸਪਰੇਅ ਆ। ਆਹ ਜਿਹੜਾ ਫਲ ਤਾਂ ਉਹਨੇ ਫਲ ਗਿਰਨੇ ਤੇ ਬੰਦ ਕਰਤਾ ਜਮਾਂ ਹੀ ਆਪਣੇ। ਆਹ ਦੇਖੋ ਫਲ ਚੋਂ ਵੀ ਜਾਨ ਜੀ ਪਾਤੀ। ਆਹ ਲਟਕਦਾ ਜੀ ਪੈਕਟ ਉਹ ਆਪਣਾ। ਆਹ ਚੀਜ਼ ਆ ਜੀ ਇੱਕ ਪੁਆਇੰਟ ਪੰਜ, ਬਹੁਤੀ ਇੰਨੀ ਉਹ ਨਹੀਂ ਹੈਗੀ। ਆਹ ਫੋਟੋ ਜਿਵੇਂ ਮੱਖੀਆਂ ਨੇ ਸੁੰਡੀਆਂ ਦੀਆਂ ਵੀ ਕੋਈ ਆਈਟਮ ਨਹੀਂ ਉੱਪਰ ਚੜ੍ਹਦੀ। ਫਿਰ ਇਹ ਦੇਖਿਆ ਆਪਣਾ ਨੇ ਕਿੰਨੂ ਨੂੰ ਬਹੁਤ ਚੋਰ ਤੋੜ ਗੇਰਦੀ ਤੀ ਇਹ ਵੀ ਨਹੀਂ, ਹੁਣ ਠੀਕ ਹੈ। ਆਹ ਭਿੰਡ ਭੁੰਡ ਤੇ ਵੀ ਦੱਸਿਆ ਵਾ ਸਾਰਾ ਕੁਛ। ਬਹੁਤੀ ਇੰਨੀ ਜ਼ਹਿਰੀਲੀ ਨਹੀਂ ਹੈਗੀ ਵੀ ਜ਼ਿਆਦਾ ਜ਼ਹਿਰੀਲੀ ਹੋਵੇ। ਇਹਦੀ ਕਰਦੇ ਹੁਣ ਸਪਰੇਅ ਮੱਖੀਆਂ ਮੁੱਖੀਆਂ ਤੇ ਵੀ, ਮੈਸਾਂ ਕੋਲ ਠੀਕ ਰਹਿੰਦਾ। ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਆਪਾਂ ਅਗਲੇ ਬਲੌਗ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।